ਖਿੱਚ ਲਓ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਜੀ ਮੁਬਾਰਕਾਂ ਸਾਡੇ ਚੈਨਲ ਵੱਲੋਂ ਤੁਹਾਨੂੰ, ਸਾਰੀ ਟੀਮ ਨੂੰ ਜੀ।
ਸਾਡੇ ਸਾਰਿਆਂ ਨੂੰ ਜੀ ਜੀ ਆਇਆਂ ਨੂੰ ਕਹਿੰਦੇ ਆ ਸਾਰੇ ਕਸਟਮਰ ਨੂੰ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂਜੀ
ਤੇ ਅੱਜ ਫਿਰ ਸਾਰੇ ਨਵਾਂ Tractor launch ਕਰ ਦਿੱਤਾ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਆਲ ਇੰਡੀਆ ਹੀ ਹੋਇਆ ਜੀ ਅੱਜ ਲਾਂਚ? ਠੀਕ ਹੈ ਜੀ,
ਆਏ ਸੋਨਾਲੀਕਾ ਡੀ I ਸੱਤ ਸੌ ਪੰਜਾਹ ਥਰਡ ਆਰ ਐਕਸ ਫੋਰ ਵੀਲ ਦੇ ਵਿੱਚ, ਕਿਉਂਕਿ ਕੰਪਨੀ ਦਾ ਸਾਰਿਆਂ ਤੋਂ ਫੇਮਸ ਮਾਡਲ ਹੈ ਇਹ, ਤੇ ਕਸਟਮਰ ਦੀ ਬੜੀ ਡਿਮਾਂਡ ਸੀ ਵੀ ਸਾਨੂੰ ਇਹ ਟਰੈਕਟਰ ਫੋਰ ਵੀਲ ਚਾਹੀਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਸਰ, ਠੀਕ ਹੈ ਜੀ,
ਇਹ ਫੋਰ ਵੀਲ ਦੇ ਵਿੱਚ ਲਾਂਚ ਕੀਤਾ ਹੈ, ਬਾਰਾਂ ਪਲੱਸ ਬਾਰਾਂ ਦੀ ਸਪੀਡ ਹੈ, ਸ਼ਟਲ ਲੀਵਰ ਨਾਲ ਆਉਂਦਾ ਇਹ, ਸੋਲਾਂ ਨੌ ਅਠਾਈ ਦੇ ਟਾਇਰ ਹੈ, ਰਿਵਰਸ ਸੋਲਾਂ ਨੌ ਅਠਾਈ ਦੇ ਟਾਇਰ ਤੇ ਵਿਦ weight ਲੱਗੇ ਹੀ ਆਉਂਦੇ ਜੀ ਇਹਨੂੰ।
ਠੀਕ ਹੈ ਸਰ, ਠੀਕ ਹੈ ਤਾਂ ਠੀਕ ਹੈ,
ਕਸਟਮਰ ਬੜੀ ਡਿਮਾਂਡ ਕਰਦਾ ਪਿਆ ਸੀ ਵੀ ਸੱਤ ਸੌ ਪੰਜਾਹ ਚਾਹੀਦਾ, ਸੱਤ ਸੌ ਪੰਜਾਹ ਚਾਹੀਦਾ, ਤਾਂ ਫਿਰ ਕੰਪਨੀ ਨੇ ਨਵਾਂ ਲਾਂਚ ਕਰਤਾ। ਇਸ ਕਰਕੇ
ਠੀਕ ਹੈ। ਜਿਹੜੇ ਬਾਈ ਇਸ ਤੋਂ ਪਹਿਲਾਂ ਫੋਰ ਵੀਲ ਆ ਰਹੇ, ਉਹ ਇਸ ਤੋਂ ਵੱਡੇ ਆ ਰਹੇ ਸੀ ਜਾਂ ਛੋਟੇ?
ਵੱਡੇ ਆ ਰਹੇ, ਛੋਟੇ ਵੀ ਆ ਰਹੇ ਆ, ਪਰ ਕਸਟਮਰ ਦੀ ਜ਼ਿਆਦਾ ਡਿਮਾਂਡ ਸੀ ਛੋਟੇ 'ਚ ਆ ਰਹੇ, ਜਿਵੇਂ ਸੱਤ ਸੌ ਪੰਤਾਲੀ ਆ ਰਿਹਾ, ਡੀ I ਪੰਜਾਹ ਆ ਰਿਹਾ ਤਿੰਨ ਸਿਲੰਡਰ ਵਾਲੇ 'ਚ, ਪਰ ਕਸਟਮਰ ਦੀ ਡਿਮਾਂਡ ਸੀ ਵੀ ਸਾਨੂੰ ਸੱਤ ਸੌ ਪੰਜਾਹ ਚਾਹੀਦਾ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਹੁਣ ਆਪਣਾ ਪਚਵੰਜਾ ਕੈਟਾਗਰੀ।
ਪਚਵੰਜਾ ਕੈਟਾਗਰੀ ਦਾ ਮਾਡਲ ਹੈ ਇਹ।
ਠੀਕ ਹੈ, ਤਾਂ ਬੜੇ ਟੱਕਰ ਦੇ ਮੁਕਾਬਲੇ।
ਹਾਂਜੀ, ਦੋ ਸੌ ਪੈਂਤੀ ਟਾਰਕ ਨਾਲ ਹੈ, ਨਿਊਟਨ ਟਾਰਕ ਨਾਲ ਹੈ ਇਹ, ਸੈਂਤੀ ਸੌ ਸੱਤ ਸੀਸੀ ਦਾ ਇੰਜਨ ਹੈ।
ਠੀਕ ਹੈ ਮਿੱਤਰੋ, ਦੋ ਸੌ ਪੈਂਤੀ ਐਨ ਐਮ। ਠੀਕ ਹੈ ਜੀ।
ਹਾਂਜੀ, ਬਾਈ ਸੌ ਲਿਫਟ ਕਪੈਸਿਟੀ ਇਹਦੀ,
ਇਹ ਵੀ ਆਪਣਾ ਤਕਰੀਬਨ, ਠੀਕ ਹੈ, ਇੰਜਣ ਆਮ ਸੀਸੀ ਹਰੇਕ ਕੰਪਨੀ ਨਾਲੋਂ ਵੱਡਾ ਹੈ ਇਹਦਾ ਜੀ।
ਬਹੁਤ ਜ਼ਿਆਦਾ ਵੱਡਾ ਹੈ, ਸੈਂਤੀ ਸੌ ਸੱਤ ਸੀਸੀ ਆਮ ਹੈ ਨਹੀਂ ਕਿਸੇ ਕੋਲ।
ਠੀਕ ਹੈ ਜੀ, ਤੇ
ਇਹ ਬਰਾਬਰ ਕੈਟਾਗਰੀ 'ਚ ਕੰਪੈਰੀਜ਼ਨ ਕਰੀਏ ਵੀ ਸਾਰਿਆਂ ਤੋਂ ਜ਼ਿਆਦਾ ਪਚਵੰਜਾ ਦੀ ਕੈਟਾਗਰੀ 'ਚ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਨਿਊਟਨ ਟਾਰਕ ਵੀ ਦੋ ਸੌ ਪੈਂਤੀ ਬਹੁਤ ਜ਼ਿਆਦਾ ਹੈ।
ਠੀਕ ਹੈ ਜੀ।
ਹਾਂਜੀ
ਸਿਕੰਦਰ ਮਾਡਲ ਦੇ ਵਿੱਚ ਆਇਆ ਮਿੱਤਰੋ। ਤੇ ਇਹ ਇਹਦਾ ਬਈ ਜੋ ਆਪਾਂ ਅੱਗੇ ਐਕਸਲ ਵਗੈਰਾ ਆਏ ਆ ਜੀ, ਇਹ ਵੀ ਹੈਵੀ ਡਿਊਟੀ ਹੈ ਜੀ।
ਹਾਂਜੀ ਹਾਂਜੀ, ਪੂਰੀ ਹੈਵੀ ਡਿਊਟੀ। ਵੈਸੇ ਹੀ ਸੋਨਾਲੀਕਾ ਹੈਵੀ ਡਿਊਟੀ ਦੇ ਨਾਂ ਤੇ ਜਾਣਿਆ ਜਾਂਦਾ।
ਬਿਲਕੁਲ ਬਿਲਕੁਲ, ਹਾਂਜੀ ਹਾਂ।
ਹਾਂਜੀ
ਤੇ ਜਿਵੇਂ ਇਹਦੇ ਪਿੱਛੇ ਦਾ ਮਿੱਤਰੋ ਕੰਪਨੀ ਆਮ ਹੋਰ ਟਰੈਕਟਰਾਂ ਨੂੰ ਵੀ weight ਤੁਸੀਂ ਦਿੰਦੇ ਹੀ ਆ ਨਾ ਜੀ, ਤਕਰੀਬਨ ਸੱਠ ਨੂੰ ਆਉਂਦੇ ਸੀ।
ਹਾਂਜੀ, ਸੱਠ ਨੂੰ ਆਉਂਦੇ ਸੀ, ਸੱਤ ਸੌ ਪੰਜਾਹ ਨੂੰ ਵੀ ਦੇਣ ਲੱਗ ਗਿਆ।
ਠੀਕ ਹੈ। ਤੇ ਬਾਕੀ ਵੈਸੇ ਹੀ ਜੇ ਆਪਾਂ ਦੇਖੀਏ ਦੂਜੀਆਂ ਕੰਪਨੀਆਂ ਨੂੰ ਇਹ ਟਰੈਕਟਰ ਆਮ ਹੀ ਭਾਰਾ ਹੁੰਦਾ, ਹੈਵੀ ਹੁੰਦਾ, ਤੇ ਇਹਦੇ ਅੱਗੇ ਵਗੈਰਾ weight ਦੀ ਕੋਈ ਜ਼ਰੂਰਤ ਪਵੇ ਤਾਂ ਲਾ ਸਕਦਾ।
ਹਾਂਜੀ, ਭਾਰਾ ਜੀ। ਹਾਂਜੀ ਹਾਂਜੀ, weight ਤਾਂ ਕਾਫੀ ਜ਼ਿਆਦਾ ਹੁੰਦਾ। ਅਗਲਾ ਫਰੰਟ ਦੂਜਾ weight ਦਿੱਤਾ ਵਾ, ਫਰੰਟ weight ਲੱਗਣ ਵਾਲੇ ਇਕੱਲੇ ਜੀ।
ਠੀਕ ਹੈ, ਇੱਕ ਵਾਰੀ ਜਾਣੀ ਟਰੈਕਟਰ ਬੈਲੈਂਸ ਦੇ ਵਿੱਚ ਦਿੱਤਾ ਪੂਰਾ।
ਹਾਂਜੀ, ਬੈਲੈਂਸ ਦੇ ਵਿੱਚ ਦਿੱਤਾ ਹੋਇਆ ਪੂਰਾ। ਹਾਂਜੀ ਹਾਂਜੀ, ਬਾਈ ਸੌ ਜੀ, ਬਾਈ ਸੌ ਕੇ ਜੀ।
ਠੀਕ ਹੈ ਜੀ। ਤੇ ਲੈਫਟ ਕਪੈਸਿਟੀ ਆਪਾਂ ਕਿੰਨੀ ਦੱਸੀ ਸੀ ਇਹਦੀ? ਬਾਈ ਸੌ।
ਹਾਂਜੀ,
ਤਾਂ ਮਿੱਤਰੋ ਥ੍ਰੀ ਸਪੀਡ ਹੋ ਗਿਆ, ਪਲੱਸ ਜਿਹੜਾ ਸ਼ਟਲ ਬਾਰਾਂ ਪਲੱਸ ਬਾਰਾਂ, ਜਿਹੜੀਆਂ ਸਪੀਡਾਂ ਆਪਾਂ ਨੂੰ ਗੇਅਰ ਦੀਆਂ ਬਹੁਤ ਮਿਲ ਗਈਆਂ।
ਬਾਰਾਂ ਪਲੱਸ ਬਾਰਾਂ
ਜਿਵੇਂ ਆਪਾਂ ਸੁਪਰ ਸੀਡਰ ਦੀ ਗੱਲ ਕਰੀਏ ਤਾਂ ਉਹਦੇ ਤਾਂ ਪਹਿਲਾਂ ਹੀ ਇਹ ਪੂਰੇ ਜਿਹੜੇ ਚੰਗੇ ਚੱਲਦੇ ਸੀ, ਤਾਂ ਹੁਣ ਉਦੋਂ ਵੀ ਵਧੀਆ ਹੋ ਗਿਆ।
ਆਈ ਪੀ ਟੀ ਓ ਹੈ।
ਤੇ ਆਈ ਪੀ ਟੀ ਵਾਲਾ ਕਲੱਚ ਆ ਗਿਆ ਨਾਲ ਜੀ ਇਹ।
ਲਾ ਲਓ ਆਪਦੀ ਸ਼੍ਰੇਣੀ ਦੇ ਮੁਤਾਬਕ ਪਚਵੰਜਾ ਕੈਟਾਗਰੀ ਸਾਰਿਆਂ ਤੋਂ ਬੈਸਟ ਟਰੈਕਟਰ ਹੈ ਸੋਨਾਲੀਕਾ ਸੱਤ ਸੌ ਪੰਜਾਹ।
ਠੀਕ ਹੈ ਜੀ,
ਤੁਹਾਨੂੰ ਦੱਸਦਾ ਵੀ ਸੀਸੀ ਵੀ ਬਹੁਤ ਜ਼ਿਆਦਾ, ਟਾਰਕ ਸਾਰਿਆਂ ਤੋਂ ਜ਼ਿਆਦਾ।
ਠੀਕ ਹੈ, ਠੀਕ ਹੈ ਜੀ,
ਬਾਕੀ ਪਹਿਲਾਂ ਹੀ ਕਸਟਮਰ ਬਹੁਤ ਸੁਪਰ ਸੀਡਰ ਤੇ ਸਾਰਿਆਂ ਤੋਂ ਪਹਿਲੀ ਪਸੰਦ ਸੋਨਾਲੀਕਾ ਹੀ ਹੈ, ਕਿਉਂਕਿ weight ਦੇ ਹੈਵੀ ਹੈ, ਫਰੰਟ ਤੋਂ ਉੱਠਦੇ ਨਹੀਂ, ਸੁਪਰ ਸੀਡਰ ਪਾ ਕੇ ਵਧੀਆ ਚਲਾਉਂਦੇ ਆ।
ਬਿਲਕੁਲ ਬਿਲਕੁਲ ਜੀ, ਉੱਠਦੇ ਨੇ ਜੀ ਹਾਂ। ਤੇ ਇੱਕ ਹੋਰ ਆਏ ਆ ਜੀ, ਇਹ ਹਰੇਕ ਕੰਮ 'ਚ ਜਿਹੜਾ ਸੋਨਾਲੀਕਾ ਅੱਗੇ ਰਹਿੰਦਾ, ਕਮਰਸ਼ੀਅਲ ਕੰਮਾਂ 'ਚ ਵੀ ਹੈਗਾ ਜੀ, ਤੇ ਖੇਤੀ ਨੂੰ ਤਾਂ ਇਹ ਪੂਰਾ ਬਣਿਆ ਹੀ ਹੈਗਾ ਜੀ ਸਪੈਸ਼ਲ।
ਹਾਂਜੀ ਹਾਂਜੀ, ਪਰਪੱਕਾ ਜੋ ਕਮਰਸ਼ੀਅਲ ਕੰਮ ਨੂੰ ਵੀ ਬਹੁਤ ਜੀ ਹੈ ਹੀ ਹੈ। ਹਾਂਜੀ ਹਾਂਜੀ ਹਾਂਜੀ,
ਚਲੋ ਮਾੜਾ ਜਿਹਾ ਤੁਹਾਨੂੰ ਆਪਾਂ ਅੰਦਰੋਂ ਟਰੈਕਟਰ ਦਿਖਾਉਣੇ ਆ ਸ਼ੋਅ ਚੱਕ ਕੇ।
ਚਾਰ ਸਿਲੰਡਰ ਦੇ ਵਿੱਚ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ,
ਲੈ ਆ ਵੀ ਸਮੇਂ ਦੇ ਮੁਤਾਬਕ ਜਿਹੜੀ ਆ ਨਾ ਪੈਪ ਆਉਣ ਲੱਗ ਗਈ ਆਪੇ
ਹਾਂਜੀ, ਸਲੈਂਸਰ ਦੀ ਸਾਇਲੈਂਟ ਹੈ ਜੀ। ਪਲੇਟਫਾਰਮ ਵੀ ਉੱਚਾ ਖੁੱਲਾ, ਬੈਠਣ ਜਗ੍ਹਾ ਬਹੁਤ ਖੁੱਲੀ ਜਗ੍ਹਾ। ਲਾ ਲਓ ਹੁਣ ਬਹੁਤੇ ਟਰੈਕਟਰਾਂ ਦੇ ਲੋਕ ਬਾਹਰੋਂ ਪਲੇਟਫਾਰਮ ਲਾਉਂਦੇ ਉੱਚਾ, ਆਪਣੇ ਪਹਿਲੇ ਪਲੇਟਫਾਰਮ ਉੱਚਾ ਤੇ ਖੁੱਲਾ ਡੁੱਲਾ ਪੂਰਾ, ਬ੍ਰੇਕ ਕਲਚ ਪੈਡਲ ਵੀ ਪੂਰੇ ਉੱਚੇ ਹੈ, ਬੈਠਣ 'ਚ ਪੂਰੀ ਕੰਫਰਟ ਮਹਿਸੂਸ ਦਿੰਦਾ, ਸੀਟ ਬਹੁਤ ਕੰਫਰਟ ਆਪਣੀ ਸੋਨਾਲੀਕਾ ਦੀ।
ਪਲੇਟਫਾਰਮ। ਬਿਲਕੁਲ ਬਿਲਕੁਲ ਜੀ।
ਹਾਂਜੀ
ਉਵੇਂ ਬਾਕੀ ਮਿੱਤਰੋ ਆ ਸਾਰਾ ਕਵਰ ਕਰਿਆ ਹੋਇਆ, ਕੋਈ ਵੀ ਤੁਸੀਂ ਸਮਾਨ ਰੱਖਦੇ ਐ ਨਹੀਂ ਥੱਲੇ ਗਿਰ ਜੂ।
ਹਾਂਜੀ ਹਾਂਜੀ ਸਾਰਾ ਕੰਪਨੀ ਫਿਟਡ ਸਮਾਨ ਆਉਂਦਾ। ਲਾ ਲਓ ਜਿਵੇਂ ਹੁਣ ਬੇਟ ਆ ਗਏ ਆਪਣੇ ਦੇ, ਫੱਟੀ, ਹੁੱਕ, ਟੌਪ ਲਿੰਕ, ਸਾਰਾ ਕੁਝ, ਡਬਲ ਡਿਸਟ੍ਰੀਬਿਊਟਰ ਹੈ, ਮਲਟੀ ਸਪੀਡ ਹੈ ਇਹ, ਆਈ ਪੀ ਟੀ ਓ ਵੀ ਲੱਗਾ ਹੀ ਆਉਂਦਾ, ਇੰਡੀਪੈਂਡੈਂਟ ਕਲਚ ਕਹਿੰਦੇ ਨੇ ਆਪਾਂ ਜਿਹਨੂੰ।
ਇੱਕ ਸੋਨਾਲੀਕਾ ਦੀ ਬਿਲਕੁਲ ਜੀ ਹਾਂ, ਸੋਨਾਲੀਕਾ ਦੀ ਬਈ ਆ ਵੀ ਖਾਸੀਅਤ ਆ ਵੀ ਛੋਟੇ ਟਰੈਕਟਰ ਤੋਂ ਹੀ ਦੇਣ ਲੱਗ ਜਾਂਦੇ ਹਨਾ।
ਹਾਂਜੀ ਹਾਂ, ਛੋਟੇ ਰਜਿਸਟਰ ਤੋਂ ਡਿਸਟ੍ਰੀਬਿਊਟਰ ਆਉਂਦਾ ਜੀ।
ਹਾਂ, ਤੇ ਬਾਕੀ ਸਮੇਂ ਦੇ ਮੁਤਾਬਕ ਇਹ ਚੀਜ਼ਾਂ ਪੂਰੀਆਂ ਹੈਵੀ ਹੋ ਗਈਆਂ ਹੁਣ ਵੀ, ਜਿਵੇਂ ਇੰਪਲੀਮੈਂਟ ਭਾਰੇ ਹੋ ਗਏ।
ਹਾਂਜੀ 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 ਬਾਕੀ ਟਰੈਕਟਰ ਆਪਣੇ ਕੋਲ ਨਵਾਂ ਆ ਚੁੱਕਿਆ, ਕਸਟਮਰ ਨੂੰ ਕਹਿੰਦੇ ਵੀ ਆਪਣੀ ਡੀਲਰਸ਼ਿਪ ਗਰੇਵਾਲ ਐਂਡ ਸੰਨ ਸ਼੍ਰੀ Muktsar ਸਾਹਿਬ ਤੇ ਵਿਜ਼ਿਟ ਕਰੋ ਤੇ ਟਰੈਕਟਰ ਨੂੰ ਦੇਖੋ।
ਠੀਕ ਹੈ ਜੀ। ਤੇ ਮਿੱਤਰੋ ਆਪਾਂ ਇਹਨਾਂ ਬਾਈ ਹੋਰਾਂ ਦੀ ਅੱਗੇ ਵੀ ਬਹੁਤ ਕਾਫੀ ਵੀਡੀਓ ਕਰੀਆਂ ਟਰੈਕਟਰਾਂ ਨਵਿਆਂ ਦੀਆਂ, ਤੇ ਖਾਸ ਕਰਕੇ ਜਿਹੜੇ ਇਹਨਾਂ ਕੋਲੇ ਪੁਰਾਣੇ ਟਰੈਕਟਰ ਬਹੁਤ ਕੱਟੇ ਜਾਂਦੇ ਆ, ਕਿਉਂਕਿ ਨਵੇਂ ਟਰੈਕਟਰ ਵਿਕਦੇ ਰਹਿੰਦੇ ਆ।
ਹਾਂਜੀ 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 ਹੁਣ ਵੀ ਬੜੇ ਖੜੇ ਆ ਜੀ, ਦੇਵਾਂਗੇ ਇੱਕ ਦਿਨ ਉਹਦਾ ਟਾਈਮ ਦੁਬਾਰਾ।
ਤੇ ਹੁਣ ਠੀਕ ਹੈ, ਠੀਕ ਹੈ ਜੀ। ਤੇ ਨਵਾਂ ਟਰੈਕਟਰ ਲੈਣਾ ਤਾਂ ਵੀ ਕਾਲ ਕਰ ਸਕਦੇ ਆ, ਜੇ ਪੁਰਾਣੇ ਲੈਣੇ ਤਾਂ ਤਾਂ ਵੀ ਬਾਈ ਹੋਰਾਂ ਨੂੰ ਯਾਦ ਕਰੋ ਜੀ ਤੁਸੀਂ।
ਅੱਜ ਸਰ ਥੋੜੇ ਬਿਜ਼ੀ ਜ਼ਿਆਦਾ ਸੀ। ਹਾਂਜੀ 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 ਆਪਣੇ ਕੋਲੇ ਹਰ ਮਾਡਲ ਮੌਕੇ ਤੇ ਹਾਜ਼ਰ ਮਿਲੂਗਾ, ਜਿਹੜਾ ਕਸਟਮਰ ਦੇਖਣਾ ਚਾਹੁੰਦਾ, ਕਰ ਸਰ ਚਾਹੁੰਦਾ। ਸੱਤ ਸੌ ਤੀਹ ਸੈਕਿੰਡ ਦੋ ਸਿਲੰਡਰ ਤੋਂ ਲੈ ਕੇ ਪੈਂਹਠ ਪਝੱਤਰ ਐਚ ਪੀ ਤਾਈਂ ਸਾਰੇ ਟਰੈਕਟਰ ਹਾਜ਼ਰ ਖੜੇ ਹੁੰਦੇ ਆ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂਜੀ,
ਤੇ ਬਾਈ ਜੀ ਅੰਦਰ ਆਪਣਾ ਕੀ ਪ੍ਰੋਗਰਾਮ ਚੱਲ ਰਿਹਾ ਜੀ?
ਅੰਦਰ ਆਪਣੇ ਬਾਈ ਜੀ ਮਗਰਲੇ ਸਾਲ ਕਸਟਮਰ ਨੂੰ ਆਪਣੀ ਇਨਾਮ ਦੀ ਚੱਲਦੀ ਹੁੰਦੀ ਸਕੀਮ ਐਕਟਿਵ ਚੱਲ ਰਹੀ ਹੈ ਗਿਫਟ ਦੀ ਜੀ।
ਅੱਛਾ ਜੀ,
ਆਹ ਬਾਹਰ ਤੁਸੀਂ ਦਿਖਾਓ ਇੱਕ ਵਾਰ, ਇਸ ਸਾਲ ਚੱਲ ਰਹੀ, ਮਗਰਲੇ ਸਾਲ ਜਿਹੜੇ ਕਸਟਮਰ ਨੂੰ ਨਾਮ ਨਿਕਲੇ ਆ ਜੋ ਲੋਕਾਂ ਵੀ ਕਸਟਮਰ ਨੂੰ ਦਿੱਤੇ ਜਾ ਰਹੇ ਆ ਅੱਜ ਸਾਰੇ।
ਹਾਂਜੀ ਠੀਕ ਹੈ ਜੀ।
ਹਾਂਜੀ, ਹੁਣ ਨਵੇਂ ਚ ਆਹ ਸਕੀਮ ਚੱਲ ਰਹੀ ਹੈ।
ਅੱਜ ਇਹ ਬਾਈ ਅੱਗੇ ਤੋਂ ਹੁਣ ਜਿਹੜਾ ਕੋਈ ਨਵਾਂ ਟਰੈਕਟਰ ਲਊਗਾ ਉਹਦੇ ਤੇ?
ਹਾਂ, ਨਵਾਂ ਟਰੈਕਟਰ ਪਰਚੇਜ ਕਰ ਰਿਹਾ ਜੀ ਉਹਨੂੰ।
ਠੀਕ ਹੈ ਜੀ।
ਹਾਂਜੀ,
ਲੈ ਮਿੱਤਰੋ, ਜਿਹੜਾ ਕੋਈ ਬੰਦਾ ਹੁਣ ਸੋਨਾਲੀਕਾ ਦਾ ਨਵਾਂ ਟਰੈਕਟਰ ਲਊਗਾ ਤਾਂ ਇੰਨੇ ਇਨਾਮ ਮਿਲਣੇ ਆ, ਜਿਹਦੇ 'ਚ ਤੁਸੀਂ ਦੇਖੋ ਇੱਕ ਸੌ ਇਕਵੰਜਾ ਮੋਟਰਸਾਈਕਲ ਤੇ ਫਸਟ ਪ੍ਰਾਈਜ਼ ਆ ਜਿਹੜੇ ਪੰਦਰਾਂ ਟਰੈਕਟਰ ਨਿਕਲਣੇ।
ਇਹ ਅੱਠ ਨਵੰਬਰ ਤੱਕ ਹੈ ਜੀ। ਹਾਂਜੀ, ਪੰਦਰਾਂ ਟਾਈਗਰ ਟਰੈਕਟਰ ਹੈ ਜੀ, ਸਤਾਰਾਂ ਕਾਰਾਂ ਟਾਟਾ ਪੰਚ ਜੀ।
ਕਿਆ ਬਾਤ ਆ ਸੋਨਾਲੀਕਾ। ਠੀਕ ਹੈ ਜੀ।
ਹਾਂਜੀ
ਸੋਨਾਲੀਕਾ ਧਮਾਲਾਂ ਪਾਈ ਆਉਂਦੀ ਬਾਈ ਪੂਰੀ ਹੈਂ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ,
ਸੋਨਾਲੀਕਾ ਤਾਂ ਹੈ ਹੀ ਸਿਰੇ ਦੀ ਕੰਮ।
ਹਾਂਜੀ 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 ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਦੋਨਾਂ ਨੂੰ, welcome ਜੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਠੀਕ।